ਉਹਨਾਂ ਨੂੰ ਆਪਣਾ ਜਨਮ ਦਿਨ ਵੀ ਯਾਦ ਨਹੀਂ, ਪਰ ਉਸ ਦੇ ਪਰਿਵਾਰ ਨੇ ਅਚਾਨਕ ਡਿਊਟੀ ਦੇ ਜਦੋਂ ਡਿਊਟੀ ਦੇ ਰਹੇ ਸੀ, ਐਸਆਈ ਮਨਜੀਤ ਸਿੰਘ ਜੀ ਉੱਥੇ ਪਹੁੰਚਦੇ ਨੇ ਅਤੇ ਉਹਨਾਂ ਦਾ ਜਨਮ ਦਿਨ ਮਨਾਉਂਦੇ ਨੇ।
ਮੈਨੂੰ ਜਨਮ ਦਿਨ ਦਾ ਯਾਦ ਹੀ, ਪਰ ਮੈਂ ਇਹਦਾ ਕੋਈ ਪ੍ਰਪੋਜ਼ਲ ਨਹੀਂ ਆਉਂਦਾ ਵੀ ਇੱਥੇ ਜਨਮ ਦਿਨ ਮਨਾਇਆ ਜਾਊਗਾ। ਮੈਂ ਬੱਚਿਆਂ ਨੂੰ ਕਿਹਾ ਸ਼ਾਮ ਨੂੰ ਕੇਕ ਘਰ 'ਚ ਲਿਆਵਾਂਗੇ, ਕੱਟ ਕੇ ਤੇ ਜਨਮ ਦਿਨ ਮਨਾ ਲਾਂਗੇ। ਉਹ ਬੇਟਾ ਮੇਰਾ ਉਹਨਾਂ ਰੋਬਨਜੀਤ ਸਿੰਘ ਆ, ਉਹ ਆਇਆ, ਉਹ ਯਾਰ ਦੋਸਤ ਨਾਲ ਆਇਆ, ਨਾਲ ਬੇਟੀ ਨਾਲ ਜਵਾਈ ਉਹਨਾਂ ਨੇ ਸੱਦਿਆ, ਉਹ ਇੱਥੇ ਆ ਗਏ, ਇੱਥੇ ਚੌਂਕ 'ਚ ਜਨਮ ਦਿਨ ਮਨਾਇਆ ਗਿਆ।
ਦੋਸਤੋ, ਚੋਣਾਂ ਦੇ ਮਾਹੌਲ ਦੇ ਵਿੱਚ ਜਿੱਥੇ ਵੱਡੇ ਵੱਡੇ ਲੀਡਰ ਜਿਹੜੇ ਨੇ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ, ਉੱਥੇ Punjab police ਵੀ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਅੰਮ੍ਰਿਤਸਰ ਦੇ ਇੱਕ ਏਐਸਆਈ ਦਾ ਜਨਮ ਦਿਨ ਹੈ, ਪਰ ਉਹ ਡਿਊਟੀ ਦੇ ਵਿੱਚ ਵਿਅਸਤ ਸੀ, ਡਿਊਟੀ ਦੇ ਵਿੱਚ ਬਿਜ਼ੀ ਸੀ। ਉਹਨਾਂ ਨੂੰ ਆਪਣਾ ਜਨਮ ਦਿਨ ਵੀ ਯਾਦ ਨਹੀਂ, ਪਰ ਉਸ ਦੇ ਪਰਿਵਾਰ ਨੇ ਅਚਾਨਕ ਡਿਊਟੀ ਦੇ ਜਦੋਂ ਡਿਊਟੀ ਦੇ ਰਹੇ ਸੀ, ਐਸਆਈ ਮਨਜੀਤ ਸਿੰਘ ਜੀ ਉੱਥੇ ਪਹੁੰਚਦੇ ਨੇ ਅਤੇ ਉਹਨਾਂ ਦਾ ਜਨਮ ਦਿਨ ਮਨਾਉਂਦੇ ਨੇ। ਤਾਂ ਏਐਸਆਈ ਮਨਜੀਤ ਸਿੰਘ ਜੀ ਜਿਨ੍ਹਾਂ ਦਾ ਜਨਮ ਦਿਨ ਸੀ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦਾ ਜਨਮ ਦਿਨ ਮਨਾਇਆ ਗਿਆ ਹੈ। ਅੰਮ੍ਰਿਤਸਰ ਦੀ ਪੁਲਿਸ ਜਿਹੜੀ ਆ ਡਿਊਟੀ ਤਨਦੇਹੀ ਨਾਲ ਨਿਭਾ ਰਹੀ ਸੀ। ਤਾਂ ਮਨਜੀਤ ਭਾਈ ਸਾਡੇ ਨਾਲ। ਮਨਜੀਤ ਜੀ, ਪਹਿਲਾਂ ਤਾਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਸਭ ਨੂੰ, ਆਪ ਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਜੀ।
ਮੈਨੂੰ ਇਹ ਦੱਸੋ, ਅਸੀਂ ਦੇਖ ਰਹੇ ਹਾਂ ਤੁਸੀਂ ਡਿਊਟੀ ਤਨਦੇਹੀ ਨਾਲ ਨਿਭਾ ਰਹੇ ਹੋ, ਤਾਂ ਪਰਿਵਾਰ ਅਚਾਨਕ ਆਉਂਦਾ, ਤੁਹਾਡਾ ਜਨਮ ਦਿਨ ਮਨਾਉਂਦਾ, ਤੁਹਾਨੂੰ ਯਾਦ ਸੀ ਤੁਹਾਡਾ ਜਨਮ ਦਿਨ?
ਮੈਨੂੰ ਜਨਮ ਦਿਨ ਤਾਂ ਯਾਦ ਹੀ, ਪਰ ਮੈਂ ਇਹਦਾ ਕੋਈ ਪ੍ਰਪੋਜ਼ਲ ਨਹੀਂ ਆਉਂਦਾ ਵੀ ਇੱਥੇ ਜਨਮ ਦਿਨ ਮਨਾਇਆ ਜਾਊਗਾ। ਮੈਂ ਬੱਚਿਆਂ ਨੂੰ ਕਿਹਾ ਸ਼ਾਮ ਨੂੰ ਕੇਕ ਘਰ 'ਚ ਲਿਆਵਾਂਗੇ, ਕੱਟ ਕੇ ਤੇ ਜਨਮ ਦਿਨ ਮਨਾ ਲਾਂਗੇ। ਉਹ ਬੇਟਾ ਮੇਰਾ ਉਹਨਾਂ ਰੋਬਨਜੀਤ ਸਿੰਘ ਆ, ਉਹ ਆਇਆ, ਉਹ ਯਾਰ ਦੋਸਤ ਨਾਲ ਆਇਆ, ਨਾਲ ਬੇਟੀ ਨਾਲ ਜਵਾਈ ਨੂੰ ਉਹਨਾਂ ਨੇ ਸੱਦਿਆ, ਉਹ ਇੱਥੇ ਆ ਗਏ, ਇੱਥੇ ਚੌਂਕ 'ਚ ਜਨਮ ਦਿਨ ਮਨਾਇਆ ਗਿਆ। ਤੇ ਮੈਨੂੰ
ਮੈਨੂੰ ਇਹ ਦੱਸੋ, ਜਦੋਂ ਜਨਮ ਦਿਨ ਅਚਾਨਕ ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਹੈ ਕਿ ਪਾਰਟੀ ਵਾਲਾ ਮਾਹੌਲ ਬਣਾ ਦਿੱਤਾ ਗਿਆ, ਕਿੰਨਾ ਜੇ ਮਨ ਨੂੰ ਵਧੀਆ ਲੱਗਿਆ?
ਮਨ ਨੂੰ ਖੁਸ਼ੀ ਹੋਈ, ਯਾਰ ਦੋਸਤ ਮੁੰਡੇ ਦੇ ਆਏ ਨਾਲ, ਕਿਉਂਕਿ ਮੁੰਡੇ ਦੇ ਮੈਂ ਤੇ ਮੁੰਡੇ ਨੂੰ ਬਹੁਤ ਵਧਾਈਆਂ ਦਿੰਦਾ। ਮੁੰਡੇ ਨੇ ਬਾਹਰ ਜਾਣਾ ਅਗਲੇ ਮਹੀਨੇ, ਉਹਦਾ ਵੀਜ਼ਾ ਆ ਚੁੱਕਿਆ, ਕੱਲ੍ਹ ਅਸੀਂ ਅੰਬੈਸੀ ਤੋਂ ਵੀਜ਼ਾ ਲੈਣ ਜਾਣਾ। ਔਰ ਜੋ ਸਾਡੇ ਅਫਸਰ ਨੇ ਮਾਨਯੋਗ ਸੀਪੀ ਸਾਹਿਬ, ਬਹੁਤ ਵਧੀਆ ਇਨਸਾਨ ਨੇ, ਬਹੁਤ ਉਹਨਾਂ ਨੇ ਸਾਇਆ ਛਤਰ ਹੇਠ ਮਾਨਯੋਗ ਐਸਪੀ ਸਾਹਿਬ ਟ੍ਰੈਫਿਕ, ਇਹਨਾਂ ਦੀ ਛਤਰ ਤੇ ਬਹੁਤ ਡਿਊਟੀ ਵਧੀਆ ਕਰ ਰਹੇ ਆ ਜੀ, ਬਹੁਤ ਅੱਛੇ ਇਨਸਾਨ ਨੇ ਜੀ। ਇਹਨਾਂ ਨੇ ਕਰੋਨਾ ਕਰੋਨਾ ਦੇ ਵਿੱਚ ਮੇਰੇ ਐਸਪੀ ਸਾਹਿਬ ਨੇ ਬਹੁਤ ਹੈਲਪ ਕੀਤੀ, ਇੰਨੀ ਕੁ ਹੈਲਪ ਕੀਤੀ ਵੀ ਜਿਹੜਾ ਸਵੇਰ ਦਾ ਖਾਣਾ ਵੀ ਉਹ ਵੀ ਮੇਰਾ ਇਹਦੇ ਘਰੋਂ ਦਾ ਸਪੈਸ਼ਲ ਕਰੋਨਾ ਦੇ ਵਿੱਚ। ਜਦੋਂ ਜਦੋਂ ਕਰੋਨਾ ਦੇ ਮੈਨੂੰ ਛੁੱਟੀ ਮਿਲੀ ਹਸਪਤਾਲੋਂ, ਮੈਨੂੰ ਖੁਦ ਸਰਦਾਰ ਐਸਪੀ ਹਰਪਾਲ ਸਿੰਘ ਨੇ ਮੈਨੂੰ ਦੱਸਿਆ ਵੀ ਬੇਟਾ ਜੇ ਗੱਡੀ ਲੋੜ ਮੈਂ ਗੱਡੀ ਭੇਜ ਦਿੰਦਾ। ਮੈਂ ਕਿਹਾ ਨਹੀਂ ਸਰ, ਗੱਡੀ ਮੇਰੇ ਘਰੋਂ ਆ ਗਈ ਆ ਜੀ। ਇਹਨਾਂ ਨੇ ਕਰੋਨਾ ਨੇ ਤਾਂ ਬਹੁਤ ਮੇਰੀ ਹੈਲਪ ਕੀਤੀ ਯਾਰ।
ਜਨਾਬ ਮੈਨੂੰ ਇਹ ਦੱਸੋ, ਜਨਾਬ ਮੈਨੂੰ ਇਹ ਦੱਸੋ, ਮੈਂ ਦੇਖ ਰਿਹਾ ਕਿ ਛੋਟਾ ਜਿਹਾ ਬੱਚਾ ਵੀ ਹੈ ਤੁਹਾਡੇ, ਤੁਸੀਂ ਉਹਨੂੰ ਖੇਡ ਰਹੇ ਹੋ, ਉਹ ਬੱਚੇ ਬਾਰੇ ਜਾਣਨਾ ਚਾਹੁੰਦੇ ਆ।
ਮੈਂ ਡਿਊਟੀ ਤੋਂ ਬਹੁਤ ਖੁਸ਼ ਨੇ ਜੀ। ਉਹ ਬੱਚਾ ਜੀ ਮੇਰਾ ਦੋਹਤਾ ਜੀ।
ਅੱਛਾ ਜੀ।
ਆ ਬੇਟੀ ਦੀ ਸ਼ਾਦੀ ਕੀਤੀ ਪਿਛਲੇ ਸਾਲ, ਉਹ ਵੀ ਨਾਲ ਆ ਗਏ ਤੇ ਚਲੋ ਇੱਥੇ ਬਹਿ ਕੇ ਜਨਮ ਦਿਨ ਮਨਾ ਗਿਆ ਜੀ।
ਤਾਂ ਪਹਿਲਾਂ ਜਦੋਂ ਜਨਮ ਦਿਨ ਮਨਾਉਂਦੇ ਸੀ ਪਰਿਵਾਰ ਦੇ ਵਿੱਚ ਮਨਾਉਂਦੇ ਸੀ, ਅਚਾਨਕ ਡਿਊਟੀ ਤੇ ਆਉਂਦੇ ਨੇ ਪਰਿਵਾਰ ਵਾਲੇ ਤਾਂ ਰੋਡ ਦੇ ਉੱਪਰ ਹੀ ਜਨਮ ਦਿਨ ਮਨਾਇਆ ਜਾਂਦਾ।
ਓਏ ਬ- ਗੱਲ ਇੱਦਾਂ ਵੀ ਮੈਂ ਉੱਦਾਂ ਮੇਰੀ ਐਤਵਾਰ ਦਾ ਪਲਾਨ ਹੈ ਕਿ ਛੁੱਟੀ ਜਾਣ ਦਾ ਹੀ ਰੈਸਟ ਪੁੱਛਣ ਦਾ। ਮੈਨੂੰ ਐਸਪੀ ਸਾਹਿਬ ਮਨਾ ਨਹੀਂ ਕਰਦੇ ਛੁੱਟੀ ਰੈਸਟ ਤੋਂ, ਕਿਉਂਕਿ ਮੈਨੂੰ ਕੋਈ ਦਿੱਲੀ ਅਚਾਨਕ ਕੰਮ ਆ ਕੱਲ ਅੰਬੈਸੀ 'ਚ, ਉਹਦਾ ਕਰਕੇ ਮੈਂ ਕੱਲ ਛੁੱਟੀ ਨਹੀਂ ਮਾਰੀ। ਹੁਣ ਮੈਂ ਇਸ ਕਰਕੇ ਮੈਂ ਛੁੱਟੀ ਜਿਹੜੀ ਹੈ ਮੰਗਲਵਾਰ ਰੈਸਟ ਪੁੱਛੀ ਗਈ ਉਹਨਾਂ ਨੂੰ, ਛੁੱਟੀ ਇੱਕ ਦਿਨ ਦੀ ਜਾਣਾ ਜੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ।
ਤੇ ਮੈਂ ਦੱਸਣਾ ਚਾਹੁੰਦਾ ਜੀ, ਮਨਜੀਤ ਸਿੰਘ ਜੀ ਜਿਹੜੇ ਐਸਆਈ ਨੇ ਅੰਮ੍ਰਿਤਸਰ ਦੇ ਟ੍ਰੈਫਿਕ ਪੁਲਿਸ ਦੇ ਵਿੱਚ ਨੇ, ਤਾਂ ਟ੍ਰੈਫਿਕ ਦੀ ਡਿਊਟੀ ਵੈਸੇ ਵੀ ਬਹੁਤ ਬਿਜ਼ੀ ਰਹਿੰਦੀ ਆ। ਤਾਂ ਮ- ਮਨਜੀਤ ਭਾਜੀ, ਜਿਵੇਂ ਜੀ ਬਹੁਤ ਵਿਅਸਤ ਰਹਿੰਦੇ ਹੋ, ਬਿਜ਼ੀ ਰਹਿੰਦੇ ਹੋ, ਰੁਝ- ਰੁਝੇਵੇਂ ਰਹਿੰਦੇ ਨੇ, ਤਾਂ ਜਨਮ
ਮੇਰਾ ਤਾਂ ਕੰਮ ਆ ਵੀ ਡਿਊਟੀ ਸਹੀ, ਟ੍ਰੈਫਿਕ ਨਾ ਜਾਮ ਹੋਵੇ।
ਜੀ ਜੀ
ਮੈਂ ਤੁਹਾਡੇ ਸਾਹਮਣੇ ਨਾਵਲਟੀ ਜੋ ਡਿਊਟੀ ਕਰਦਾ ਨਾ, ਮੈਂ ਨਾ ਵੀ ਜਾਮ ਨਾ ਲੱਗੇ, ਕੋਈ ਅਫਸਰ ਆਣ ਕੇ ਕਹੇ ਵੀ ਜਾਮ ਲੱਗਾ। ਪਹਿਲਾਂ ਡਿਊਟੀ, ਹੋਰ ਕੰਮ ਬਾਅਦ 'ਚ ਜੀ। ਘਰ ਬਾਰ ਬਾਅਦ ਚ, ਫੈਮਿਲੀ ਬਾਅਦ ਚ, ਪਹਿਲਾਂ ਡਿਊਟੀ।
ਜੀ
ਡਿਊਟੀ ਕਰੋ, ਜਿੱਥੋਂ ਤਨਖਾਹ ਮਿਲਦੀ, ਮਹਿਕਮਾ ਬੱਚੇ ਪਾਲਦੇ ਆ ਜੀ। ਮੈਂ ਬਹੁਤ ਖੁਸ਼ ਹਾਂ ਜੀ।
ਪਰ ਜਨਮ ਦਿਨ ਵੀ ਇੱਕ ਇਹੋ ਜਿਹੀ ਚੀਜ਼ ਹੁੰਦੀ ਆ ਜਿਹੜੀ ਸਾਲ ਬਾਅਦ ਆਉਂਦੀ ਆ, ਤਾਂ ਹਮੇਸ਼ਾ ਬੰਦੇ ਨੂੰ ਹੁੰਦਾ ਜੀ ਆਪਣੇ ਪਰਿਵਾਰ ਨਾਲ ਮਨਾਇਆ ਜਾਵੇ। ਤਾਂ ਇਸ ਵਾਰੀ ਸੋਚਿਆ ਸੀ ਕਿ ਪਰਿਵਾਰ ਦੇ ਵਿੱਚ ਮਨਾਵਾਂ ਜੀ ਪਹਿਲਾਂ ਜਨਮ ਦਿਨ?
ਮੈਂ ਸੋਚਿਆ ਜੀ ਪਰਿਵਾਰ ਦੇ ਵਿੱਚ ਜਨਮ ਦਿਨ ਮਨਾਵਾਂਗੇ ਸ਼ਾਮ ਨੂੰ ਜੀ, ਅੱਜ ਤੋਂ ਘੰਟਾ ਦੋ ਘੰਟੇ ਪਹਿਲਾਂ ਜਾ ਕੇ ਜਨਮ ਦਿਨ ਮਨਾਇਆ ਜਾਊਗਾ ਜੀ। ਪਰ ਬੱਚਿਆਂ ਨੇ ਆਪਣੀ ਮਰਜ਼ੀ ਕੀਤੀ ਆ, ਇੱਥੇ ਚੁੱਪ ਕਰਕੇ ਬਿਨਾਂ ਦੱਸੇ ਪੁੱਛੇ ਆ ਗਏ ਤੇ ਜਨਮ ਦਿਨ ਮਨਾਇਆ ਗਿਆ ਜੀ।
ਇਹ ਸਰਪ੍ਰਾਈਜ਼ ਮਿਲ ਗਿਆ ਤੁਹਾਨੂੰ ਵੀ ਹੈ?
ਸਰਪ੍ਰਾਈਜ਼ ਮਿਲ ਗਿਆ ਜੀ।
ਤੇ ਵਧੀਆ ਲੱਗਿਆ ਸਰਪ੍ਰਾਈਜ਼?
ਬਹੁਤ ਵਧੀਆ ਲੱਗਾ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਵਧਾਈਆਂ ਬਣ ਰਹੀਆਂ ਨੇ, ਮ, ਬੇਟਾ ਵੀ ਬਾਹਰ ਜਾਣ ਵਾਲਾ ਹੈ, ਵਧਾਈ ਬਣ ਰਹੀ ਹੈ।
ਹਾਂਜੀ ਹਾਂਜੀ।
ਤਾਂ ਵਧਾਈਆਂ ਤੇ ਵਧਾਈਆਂ ਨੇ ਅੱਜ।
ਤੁਹਾਨੂੰ ਵਧਾਈਆਂ ਜੀ ਬਹੁਤ ਬਹੁਤ ਜੀ।
ਤੇ ਮੈਨੂੰ ਇਹ ਦੱਸੋ ਜੀ, ਜਦੋਂ ਡਿਊਟੀ ਹੁੰਦੀ ਹੈ, ਧੁੱਪ ਦੇ ਵਿੱਚ ਵੀ ਡਿਊਟੀ ਦਿੰਦੇ ਹੋ, ਮੀਂਹ ਬਾਰਿਸ਼ ਆਉਂਦੀ ਉਦੋਂ ਵੀ ਡਿਊਟੀ ਦਿੰਦੇ ਹੋ, ਤਾਂ ਕਿੰਨੀ ਕੁ ਟਫ ਡਿਊਟੀ ਰਹਿੰਦੀ ਹੈ ਇੱਥੇ?
ਡਿਊਟੀ ਤਾਂ ਬਹੁਤ ਟਫ ਆ, ਜੇ ਕੋਈ ਡਿਊਟੀ ਸਮਝੇ ਤਾਂ ਕੱਖ ਡਿਊਟੀ ਨਹੀਂ ਆ, ਪਰ ਕਰਨ ਵਾਸਤੇ ਜੇ ਉਹ ਸਮਝੇ ਟਫ ਆ, ਇੰਨਾ ਕੋਈ ਫਰਕ ਨਹੀਂ ਪੈਂਦਾ। ਬੰਦੇ ਦੀ ਤੰਦਰੁਸਤੀ ਚਾਹੀਦੀ ਹੈ, ਸਿਹਤ ਤੰਦਰੁਸਤ ਹੋਵੇ ਤੇ ਡਿਊਟੀਆਂ ਵਧੀਆ ਚੱਲਦੀਆਂ ਨੇ। ਪਹਿਲਾਂ ਸਿਹਤ ਜ਼ਰੂਰੀ ਆ, ਸਿਹਤ ਦਾ ਆਪਣੀ ਸਿਹਤ ਦਾ ਖਿਆਲ ਰੱਖਣ ਸਭ। ਮੈਂ ਸਭ ਮੁਲਾਜ਼ਮਾਂ ਕਹਿੰਦਾ ਡਿਊਟੀ ਇੱਕ ਸਾਡਾ ਫਰਜ਼ ਬਣਦਾ, ਸਾਡਾ ਇੱਕ ਫਰਜ਼ ਆ ਪਬਲਿਕ ਦੀ ਸੇਵਾ ਕਰਨਾ। ਪਹਿਲਾਂ ਡਿਊਟੀ, ਬਾਅਦ ਚ ਕੰਮ, ਘਰ ਦੇ ਬਾਅਦ ਚ। ਮੈਂ ਅੱਜ ਤੋਂ ਵੀਹ ਸਾਲ ਪਹਿਲਾਂ ਇੱਕ ਮੈਨੂੰ ਹੌਲਦਾਰ ਬਣਾ ਇੰਚਾਰਜ ਹੁੰਦਾ ਸੀ, ਉਹਨਾਂ ਗੁਰਮੇਲ ਸਿੰਘ ਜੀ ਨਾਮ, ਉਹ ਮੈਨੂੰ ਕਹਿੰਦਾ ਸਭ ਤੋਂ ਪਹਿਲਾਂ ਨੌਕਰੀ, ਫਿਰ ਪਰਿਵਾਰ, ਫਿਰ ਰਿਸ਼ਤੇਦਾਰੀ ਤੇ ਦੋਸਤ ਯਾਰੀ ਦੋਸਤੀ ਬਾਅਦ ਦੀ ਗੱਲ ਆ। ਕਿਉਂਕਿ ਕਹਿੰਦਾ ਜਿਹਨੂੰ ਜਿੱਥੋਂ ਅਸੀਂ ਆਪਣਾ ਬੱਚੇ ਪਾਲਦੇ ਆ ਨਾ, ਸਭ ਤੋਂ ਪਹਿਲਾਂ ਉਹ ਆ, ਉਹਨੂੰ ਪਹਿਲ ਦਿਓ, ਰਿਸ਼ਤੇਦਾਰੀ ਬਾਅਦ 'ਚ। ਕੋਈ ਆਂਦਾ ਮੁੜ ਕੇ ਕੋਈ ਨਹੀਂ ਪੁੱਛਦਾ ਜੇ, ਪਹਿਲੋਂ ਆਪਣਾ ਡਿਊਟੀ ਨਿਭਾਓ ਵਧੀਆ ਤਨ ਮਨ ਦੇ ਨਾਲ। ਮੈਂ ਇੰਨਾ ਕਹਿੰਦਾ ਕਹਿੰਦਾ ਖਮਾ ਜੱਕ ਜਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਮਨਜੀਤ ਭਾਜੀ, ਬਹੁਤ ਵਧੀਆ ਹੈ ਕਿ ਸਾਨੂੰ ਵਧੀਆ ਲੱਗਿਆ ਜੇ ਤੁਸੀਂ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਹੇ ਹੋ ਅਤੇ ਨਾਲ ਦੀ ਨਾਲ ਆਪਣੀ ਡਿਊਟੀ ਦੇ ਨਾਲ ਆਪਣੇ ਰੁਝੇਵਿਆਂ ਦੇ ਵਿੱਚ ਵੀ ਤੁਹਾਡੇ ਪਰਿਵਾਰ ਨੇ ਵੀ ਵਧੀਆ ਉਪਰਾਲਾ ਕੀਤਾ ਜੇ ਤੁਹਾਨੂੰ ਡਿਊਟੀ ਨਿਭਾਉਂਦਿਆਂ ਨਿਭਾਉਂਦਿਆਂ ਨਾਲ ਜਨਮ ਦਿਨ ਮਨਾਇਆ ਹੈ। ਤਾਂ ਉਹਨਾਂ ਬੱਚਿਆਂ ਨੂੰ, ਜਦੋਂ ਬੱਚੇ ਨੂੰ ਆਪਣੇ ਨੂੰ ਮਿਲੇ, ਦੋਹਤਰੇ ਨੂੰ ਮਿਲੇ ਹੋ ਤੁਸੀਂ, ਕਿੰਨਾ ਕੁ ਵਧੀਆ ਲੱਗਿਆ ਜੇ ਉਹ ਜਨਮ ਦਿਨ ਤੇ ਪਹੁੰਚਿਆ?
ਮੈਂ ਬਹੁਤ ਖੁਸ਼ ਹਾਂ ਜੀ, ਇੰਨਾ ਖੁਸ਼ ਹਾਂ ਵੀ ਮੈਂ ਬਹੁਤ ਖੁਸ਼ ਹਾਂ। ਜਿੱਦਣ ਮੈਂ ਬੇਟਾ ਆਇਆ ਉਦੋਂ ਮੈਂ ਉਦੋਂ ਇੱਥੋਂ ਡਿਊਟੀ ਤੋਂ ਗਿਆ, ਮੈਨੂੰ ਰਾਤ ਬੰਦੇ ਪੈ ਗਏ, ਕਿਉਂਕਿ ਮੇਰੇ ਮਿਸਜ ਹਸਪਤਾਲ ਹੀ ਬੇਟੀ ਦੇ ਕੋਲ, ਤੇ ਮੈਨੂੰ ਰਾਤ ਤਿੰਨ ਬੰਦੇ ਬੁਲਟ ਤੇ ਆਏ, ਨਾ ਉਹਦਾ ਨੰਬਰ ਅੱਗੇ ਨਾ ਪਿੱਛੇ। ਮੈਂ ਫਿਰ ਵੀ ਉਹਨਾਂ ਨੇ ਕੋਈ ਕਾਬੂ ਨਹੀਂ ਆਇਆ। ਮੈਂ ਝਕਾਨੀ ਦੇ ਕੇ ਜੋ ਭਜਾ ਮੋਟਰਸਾਈਕਲ ਤੇ ਮੈਂ ਸਾਈਡ ਨੂੰ ਨਿਕਲ ਗਿਆ।
ਕਹਿੰਦੇ ਬਾਪ ਦਾ ਤੇ ਧੀ ਦਾ ਬਹੁਤ ਪਿਆਰਾ ਰਿਸ਼ਤਾ ਹੁੰਦਾ ਜੀ, ਬਹੁਤ ਪਿਆਰ ਹੁੰਦਾ ਹੈ। ਜੋ ਧੀ ਜਵਾਈ ਪਹੁੰਚੇ ਨੇ ਇੱਥੇ ਤਾਂ ਫਿਰ ਕਿਵੇਂ ਦਾ ਮਹਿਸੂਸ ਹੋਇਆ?
ਬਹੁਤ ਮੈਨੂੰ ਬਹੁਤ ਖੁਸ਼ੀ ਹੋਈ ਜੀ।
ਜੀ।
ਖੁਸ਼ੀ ਇਹ ਨਹੀਂ ਕੋਈ, ਬਹੁਤ ਜ਼ਿਆਦਾ ਖੁਸ਼ੀ, ਵੱਧ ਤੋਂ ਵੱਧ ਖੁਸ਼ੀ ਹੋਈ ਜੀ। ਮੈਂ ਤਾਂ ਕਹਿੰਦਾ ਹਰ ਇੱਕ ਦੇ ਧੀ ਪੁੱਤ ਇੱਕੋ ਜਿਹੇ ਹੋਣ, ਵਧੀਆ ਹੋਣ, ਇਨਸਾਨ ਹੋਣ, ਕੋਈ ਕਿਸੇ ਦਾ ਬੱਚਾ ਲਾਇਕ ਹੋਵੇ, ਨਸ਼ੇ ਆਦਿ ਦਾ ਨਾ ਹੋਵੇ। ਮੈਂ ਇੰਨਾ ਬਹੁਤ ਸ਼ੁਕਰ ਆ ਜੀ ਬੱਚੇ ਦਾ।
ਤਾਂ ਡਿਊਟੀ ਕਿਵੇਂ ਦਿੱਤੀ ਜਾਂਦੀ ਹੈ, ਕਿੰਨੇ ਵਜੇ ਤੋਂ ਕਿੰਨੇ ਵਜੇ ਤਾਈਂ ਤੁਹਾਡੀ ਡਿਊਟੀ ਹੁੰਦੀ ਹੈ ਇੱਥੇ?
ਡਿਊਟੀ ਟਾਈਮ ਜੋ ਰਾਈਟ ਟਾਈਮ ਹੈ, ਸਵੇਰ ਅੱਠ ਤੋਂ ਲੈ ਕੇ ਰਾਤ ਦੇ ਸਾਢੇ ਅੱਠ ਤੱਕ ਡਿਊਟੀ ਆ ਜੀ।
ਜੀ।
ਡਿਊਟੀ ਬਹੁਤ ਵਧੀਆ ਡਿਊਟੀ ਹੈ, ਤੇ ਨਹੀਂ ਔਖੀ ਵੀ ਨਹੀਂ ਆ ਤੇ ਸੌਖੀ ਵੀ ਨਹੀਂ ਆ। ਜੇ ਕੋਈ ਕਰ ਲੈਂਦਾ।
ਤੇ ਦੂਰ ਦੂਰੋਂ ਆਉਂਦੇ ਹੋ ਤੁਸੀਂ ਭਾਜੀ?
ਮੈਂ ਘੱਟ ਤੋਂ ਘੱਟ ਛੱਤੀ ਕਿਲੋਮੀਟਰ ਦੂਰ ਤੋਂ ਚੱਲ ਕੇ ਆਉਣਾ ਜੀ।
ਹੂੰ। ਇਹ ਸਰਪ੍ਰਾਈਜ਼ ਵਧੀਆ ਸੀ, ਬੱਚਿਆਂ ਨੇ ਆਣ ਕੇ ਜਿਹੜਾ ਡਿਊਟੀ ਵੀ ਨਿਭਾ ਰਹੇ ਸੀ ਤੁਸੀਂ, ਤਾਂ ਸਰਪ੍ਰਾਈਜ਼ ਵੀ ਵਧੀਆ ਦੇ ਦਿੱਤਾ ਤੁਹਾਨੂੰ।
ਬਹੁਤ ਵਧੀਆ ਸਰਵਿਸ ਦਿੱਤਾ ਜੀ।
ਕੀ ਕਹਿਣਾ ਚਾਹੁੰਦੇ ਹੋ ਮੁਲਾਜ਼ਮਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ ਜਾਂ ਉਹਨਾਂ ਵੀਰਾਂ ਨੂੰ ਜਿਹੜੇ ਡਿਊਟੀ ਦਿੰਦੇ ਨੇ ਪਰ ਪਰਿਵਾਰ ਨੂੰ ਜ਼ਿਆਦਾਤਰ ਟਾਈਮ ਨਹੀਂ ਦੇ ਪਾਉਂਦੇ, ਕਿਉਂਕਿ ਡਿਊਟੀ ਬਹੁਤ ਹੁਣ ਚੋਣ ਚੋਣ ਦਾ ਮਾਹੌਲ ਚੱਲ ਰਿਹਾ, ਤਾਂ ਜਿੱਥੇ ਚੋਣ ਪ੍ਰਚਾਰ ਦੇ ਵਿੱਚ ਰਾਜਨੇਤਾ ਬਿਜੀ ਨੇ, ਪੁਲਿਸ ਵੀ ਅੰਮ੍ਰਿਤਸਰ ਦੀ ਮੁਸਤੈਦ ਨਜ਼ਰ ਆ ਰਹੀ ਹੈ ਸਾਨੂੰ, ਤਾਂ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ, ਮੁਲਾਜ਼ਮਾਂ ਨੂੰ?
ਮੈਂ ਕਹਿੰਦਾ ਵੀ ਸਭ ਤੋਂ ਪਹਿਲਾਂ ਡਿਊਟੀ ਜ਼ਰੂਰੀ ਆ ਜੀ।
ਜੀ
ਡਿਊਟੀ ਇੱਕ ਅਹਿਮ ਹੈ ਇਨਸਾਨ ਦੇ ਵਾਸਤੇ। ਡਿਊਟੀ ਕਰਾਂਗੇ ਤੇ ਤਨਖਾਹ ਮਹਿਕਮਾ ਦਿੰਦਾ, ਬਹੁਤ ਵਧੀਆ ਕੰਮ ਆ। ਡਿਊਟੀ ਕਰੋ, ਅਫਸਰ ਨਹੀਂ ਮਨਾ ਕਰਦੇ ਕਿਸੇ ਚੀਜ਼ ਤੋਂ, ਨਾ ਰੈਸਟ ਤੋਂ, ਛੁੱਟੀ ਤੋਂ। ਜੇ ਆਪਾਂ ਡਿਊਟੀ ਚੰਗੀ ਕਰਾਂਗੇ ਤੇ ਸਭ ਕੁਝ ਮਿਲੇਗਾ। ਜੇ ਅਸੀਂ ਡਿਊਟੀ ਨਾ ਕਰਾਂਗੇ ਅਮਲਾ ਨਾ ਛੁੱਟੀ ਮਿਲਣੀ, ਨਾ ਫਰਲੋ ਮਿਲਣੀ ਆ, ਕੁਝ ਨਹੀਂ ਮਿਲਣਾ। ਜੇ ਆਪਾਂ ਡਿਊਟੀ ਕਰਾਂਗੇ, ਅਫਸਰ ਸ਼ਾਬਾਸ਼ ਦੇਣਗੇ।
ਠੀਕ ਹੈ ਜੀ। ਤਾਂ ਜ਼ਰੂਰ ਜੀ, ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦੇਣਾ। ਉਹ ਵੀਰ ਵੀ ਸਾਡਾ ਮੁਲਾਜ਼ਮ ਹੈ, ਡਿਊਟੀ ਦੇ ਰਿਹਾ ਤਨਦੇਹੀ ਨਾਲ। ਅੰਮ੍ਰਿਤਸਰ ਦੀ ਪੁਲਿਸ ਜਿਹੜੀ ਹੈ ਡਿਊਟੀ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ। ਚੋਣਾਂ ਦਾ ਮਾਹੌਲ ਹੈ, ਚੋਣਾਂ ਦੇ ਮਾਹੌਲ ਦੇ ਵਿੱਚ ਵੱਡੇ ਵੱਡੇ ਰਾਜਨੇਤਾ ਜਿਹੜੇ ਨੇ ਚੋਣ ਪ੍ਰਚਾਰ ਦੇ ਵਿੱਚ ਬਿਜੀ ਨੇ, ਉੱਥੇ ਹੀ ਅੰਮ੍ਰਿਤਸਰ ਦੇ ਏਐਸਆਈ ਮਨਜੀਤ ਸਿੰਘ, ਜਿਨ੍ਹਾਂ ਦਾ ਜੀ ਜਨਮ ਦਿਨ ਸੀ, ਉਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਨੇ ਇੱਥੇ ਡਿਊਟੀ ਤੇ ਹੀ ਉੱਥੇ ਪਹੁੰਚਦੇ ਨੇ ਅਤੇ ਉੱਥੇ ਜਨਮ ਦਿਨ ਮਨਾਇਆ ਜਾਂਦਾ। ਤਾਂ ਵੀਰ ਨੇ ਜਨਮ ਦਿਨ ਨੂੰ ਮਨਾਇਆ ਅਤੇ ਆਪਣੀ ਡਿਊਟੀ ਵੀ ਤਨਦੇਹੀ ਨਾਲ ਨਿਭਾ ਰਹੇ ਨੇ ਅਤੇ ਵਧੀਆ ਸੰਦੇਸ਼ ਵੀ ਦੇ ਰਹੇ ਨੇ ਕਿ ਡਿਊਟੀ ਪਹਿਲਾਂ ਪਹਿਲ ਦੇ ਆਧਾਰ ਤੇ ਡਿਊਟੀ, ਬਾਅਦ ਦੇ ਵਿੱਚ ਪਰਿਵਾਰ। ਤਾਂ ਸਾਡੀ ਮੈਂ ਬਹੁਤ ਬਹੁਤ ਦੁਆਵਾਂ ਨੇ ਇਹਨਾਂ ਨੂੰ ਜਨਮ ਦਿਨ ਵਾਸਤੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ scroll punjab ਟੀਵੀ ਨਾਲ। ਦੋਸਤੋ, ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋਗੇ ਜਿੱਥੇ ਏਐਸਆਈ ਮਨਜੀਤ ਸਿੰਘ ਡਿਊਟੀ ਦੌਰਾਨ ਹੀ ਆਪਣਾ ਜਨਮ ਦਿਨ ਮਨਾ ਰਹੇ ਨੇ ਆਪਣੇ ਪਰਿਵਾਰਕ ਮੈਂਬਰਾਂ ਨਾਲ, ਉੱਥੇ ਹੀ ਜਿਹੜੇ ਆਉਣ ਜਾਣ ਵਾਲੇ ਵੀ ਆ ਉਹ ਵੀ ਤਾਰੀਫਾਂ ਕਰ ਰਹੇ ਨੇ ਕਿ ਮਨਜੀਤ ਸਿੰਘ ਜਿਹੜੇ ਐਸਆਈ ਨੇ ਬਹੁਤ ਤਨਦੇਹੀ ਨਾਲ ਡਿਊਟੀ ਨਿਭਾਉਂਦੇ ਨੇ, ਇਮਾਨਦਾਰੀ ਨਾਲ ਡਿਊਟੀ ਨਿਭਾਉਂਦੇ ਨੇ। ਤਾਂ ਵੀਰ ਜੀ ਸਾਡੇ ਨਾਲ ਆ, ਗੱਲਬਾਤ ਜ਼ਰੂਰ ਕਰਦੇ ਆ। ਭਾਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਠੀਕ ਹੈ ਜੀ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਆਤਮਜੀਤ ਸਿੰਘ ਹੈ, ਮੈਂ ਅਜਨਾਲੇ ਤੋਂ ਹਾਂ। ਮੈਂ ਏਐਸਆਈ ਮਨਜੀਤ ਸਿੰਘ ਨੂੰ ਬਹੁਤ ਚੰਗੀ ਤਰ੍ਹਾਂ ਪਹਿਲਾਂ ਜਾਣਦਾ।
ਹਾਂਜੀ ਵੀਰ ਜੀ, ਮੈਨੂੰ
ਇੱਥੇ ਚੌਂਕ ਦੇ ਵਿੱਚ ਇਹਨਾਂ ਨੂੰ ਮੈਂ ਕਾਫੀ ਆਉਂਦਾ ਜਾਂਦਾ, ਮੈਂ ਜਦੋਂ ਵੀ ਕਿਤੇ ਅੰਮ੍ਰਿਤਸਰ ਆਉਣਾ ਵਾ, ਇਸੇ ਚੌਂਕ ਦੇ ਵਿੱਚ ਇਹਨਾਂ ਦੀ ਜ਼ਿਆਦਾ ਟਾਈਮ ਡਿਊਟੀ ਵੇਖੀ ਹੈ। ਜਿਵੇਂ ਮੈਨੂੰ ਪਤਾ ਲੱਗਾ ਕਿ ਇਹਨਾਂ ਨੇ ਆਪਣਾ ਜ਼ਿੰਦਗੀ ਦਾ ਇੱਕ ਸਾਲ ਪੂਰਾ ਕਰ ਲਿਆ, ਨਵੇਂ ਸਾਲ 'ਚ ਐਂਟਰ ਹੋ ਜਾ ਰਹੇ ਨੇ, ਇਹਨਾਂ ਨੇ ਆਪਣਾ ਜਨਮ ਦਿਨ ਇੱਥੇ ਮਨਾਇਆ ਵਾ। ਇਹਨਾਂ ਆਪਣੇ ਆਪਣੇ ਕੰਮ ਨੂੰ ਪਹਿਲ ਦਿੱਤੀ ਹੈ, ਨਾ ਕਿ ਪਰਿਵਾਰ ਨੂੰ। ਹੋ ਸਕਦਾ ਇਹਨਾਂ ਨੂੰ ਇੱਥੇ ਆਣ ਕੇ ਪਤਾ ਲੱਗਾ ਹੋਵੇ ਕਿ ਮੇਰੇ ਜ਼ਿੰਦਗੀ ਦਾ ਇੱਕ ਸਾਲ ਕੰਪਲੀਟ ਹੋ ਗਿਆ ਵਾ, ਮੈਂ ਨਵੇਂ ਸਾਲ 'ਚ ਪੈਰ ਰੱਖਣ ਜਾ ਰਿਹਾ ਵਾਂ। ਤੋ ਇਹਨਾਂ ਨੇ ਜਨਮ ਜਿਹੜਾ ਇੱਥੇ ਮਨਾਇਆ ਵਾ, ਇਸ ਪ੍ਰਤੀ ਮਤਲਬ ਇਹਨਾਂ ਦੀ ਜਿਹੜੀ ਡਿਊਟੀ ਆ, ਇਹ ਦਿਲੋਂ ਸਲਾਮ ਕਰਦੇ ਨੇ।
ਮੈਂ ਦੇਖ ਰਿਹਾ ਜੀ ਇਹਨਾਂ ਦਾ ਪਰਿਵਾਰਕ ਮੈਂਬਰਾਂ ਨੇ ਵੀ ਇਹਨਾਂ ਨੂੰ ਡਿਊਟੀ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ। ਡਿਊਟੀ ਦੇ ਦੌਰਾਨ ਹੀ ਪਰਿਵਾਰਕ ਮੈਂਬਰ ਇੱਥੇ ਪਹੁੰਚਦੇ ਨੇ, ਜਨਮ ਦਿਨ ਮਨਾਇਆ ਜਾਂਦਾ। ਤਾਂ ਜਿਵੇਂ ਕਿ ਚੋਣਾਂ ਦਾ ਮਾਹੌਲ ਚੱਲ ਰਿਹਾ ਤੇ ਸਾਰੇ ਪੁਲਿਸ ਮੁਲਾਜ਼ਮ ਬਿਜੀ ਵੀ ਨੇ, ਤਾਂ ਬਹੁਤ ਰੁਝੇਵੇਂ ਰਹਿੰਦੇ ਨੇ ਪੁਲਿਸ ਮੁਲਾਜ਼ਮਾਂ ਦੇ। ਕਿਵੇਂ ਦੇਖਦੇ ਹੋ ਕਿ ਫੈਮਿਲੀ ਨੇ ਵੀ ਬੜੇ ਵਧੀਆ ਤਰ੍ਹਾਂ ਇੱਥੇ ਚੁਰਾਹੇ ਦੇ ਵਿੱਚ ਹੀ ਜਨਮ ਦਿਨ ਮਨਾਇਆ?
ਚਲੋ ਜੀ, ਫੈਮਿਲੀ ਨੇ ਤੇ ਘਰ ਜਾ ਕੇ ਜਨਮ ਦਿਨ ਮਨਾਉਣਾ ਹੀ ਮਨਾਉਣਾ, ਪਰ ਜਿਹੜੇ ਸਵੇਰ ਦੇ ਇੱਥੇ ਆਣ ਕੇ ਡਿਊਟੀ ਕਰ ਰਹੇ ਨੇ, ਸਾਡੇ ਸਮਾਜ ਦੇ ਜਿਹੜੇ ਕੁਝ ਲੋਕ ਚੰਗੇ ਲੋਕ ਨੇ ਜਿਨ੍ਹਾਂ ਦਾ punjab police ਪ੍ਰਤੀ ਚੰਗਾ ਰਵੱਈਆ ਵਾ, ਇਹਨਾਂ ਨੇ ਜਨਮ ਦਿਨ ਇੱਥੇ ਮਨਾਇਆ ਵਾ ਤੇ ਅਸੀਂ ਇਹਨਾਂ ਨੂੰ ਪਰਿਵਾਰ ਦੀ ਘਾਟ ਨਹੀਂ ਮਹਿਸੂਸ ਹੋਣ ਦਿੱਤੀ। ਅਸੀਂ ਸਾਡੇ ਲੋਕਾਂ ਦੇ ਵਿੱਚ ਹੀ ਇਹਨਾਂ ਦਾ ਪਰਿਵਾਰ ਆ। ਇਹ ਘਰ ਜਾ ਕੇ ਆਪਣਾ ਜਨਮ ਦਿਨ ਤੇ ਜ਼ਰੂਰ ਮਨਾਉਣਗੇ, ਪਰ ਜਿਹੜਾ ਲੋਕਾਂ ਨੇ ਇੱਥੋਂ ਦਾ ਸਾਥ ਦਿੱਤਾ ਵਾ, ਉਹ ਇਹਨਾਂ ਨੂੰ ਡਿਊਟੀ ਪ੍ਰਤੀ ਹੋਰ ਇਮਾਨਦਾਰ ਹੋਣ ਲਈ ਆਕਰਸ਼ਿਤ ਕਰਦਾ ਵਾ।
ਆਤਮ ਜੀ, ਮੈਨੂੰ ਇਹ ਦੱਸੋ, ਜਿਵੇਂ ਕਿ ਪਿਛਲੇ ਦਿਨੀ ਮਹਾਮਾਰੀ ਦਾ ਦੌਰਾਨ ਵੀ ਸਾਡੀ punjab police ਨੇ ਤਨਦੇਹੀ ਨਾਲ ਡਿਊਟੀ ਨਿਭਾਈ, ਬਹੁਤ ਸਾਰੇ ਲੋੜਵੰਦ ਪਰਿਵਾਰਾਂ ਦੇ ਰਾਸ਼ਨ ਤਾਈਂ ਵੀ ਪਹੁੰਚਾਇਆ ਗਿਆ ਸੀ, ਤਾਂ ਇਹੋ ਜਿਹੇ ਜਿਹੜੇ ਵੀਰ ਨੇ ਸਰਦਾਰ ਮਨਜੀਤ ਸਿੰਘ ਜਿਹੇ ਇਨਸਾਨ ਨੇ ਆਪਣੀ ਡਿਊਟੀ ਪ੍ਰਤੀ ਪੂਰੀ ਤਨਦੇਹੀ ਨਾਲ ਨਿਭਾਉਂਦੇ ਨੇ, ਇਮਾਨਦਾਰੀ ਨਾਲ ਡਿਊਟੀ ਨਿਭਾ ਰਹੇ ਨੇ, ਕੀ ਕਹੋਗੇ?
ਕੋਈ ਵੀ ਜਿਹੜਾ ਇਹੋ ਜਿਹਾ ਆਫੀਸਰ ਆ, ਭਾਵੇਂ ਉਹ ਕਿਸੇ ਵੀ ਰੈਂਕ ਤੇ ਹੋਵੇ, ਜਿਹੜਾ ਉਹ ਸਮਾਜ ਪ੍ਰਤੀ ਚੰਗੇ ਕੰਮ ਕਰਦਾ ਵਾ, ਉਹਨੂੰ ਦਿਲੋਂ ਸਲੂਟ ਕਰਨਾ ਚਾਹੀਦਾ ਵਾ। ਭਾਵੇਂ ਕਰੋਨਾ ਮਹਾਮਾਰੀ ਹੋਵੇ, ਟ੍ਰੈਫਿਕ ਪੁਲਿਸ ਦੀਆਂ ਅਲੱਗ-ਅਲੱਗ ਜ਼ਿੰਮੇਵਾਰੀਆਂ, ਮਤਲਬ ਜਿਹੜਾ ਦਿਲੋਂ ਸਲੂਟ ਕਰਦਾ ਉਹਨੂੰ ਦਿਲੋਂ ਸਲੂਟ ਆ ਜੀ।
ਬਹੁਤ ਸਾਰੇ ਮੁਲਾਜ਼ਮ ਨੇ ਜਿਨ੍ਹਾਂ ਦੇ ਜਨਮ ਦਿਨ ਹੁੰਦੇ ਨੇ, ਮੈਰਿਜ ਐਨੀਵਰਸਰੀ ਹੁੰਦੀ ਹੈ, ਉਹ ਮਨਾ ਨਹੀਂ ਪਾਉਂਦੇ, ਲੇਕਿਨ ਉਦਾਸ ਹੋ ਜਾਂਦੇ ਨੇ। ਪਰ ਮੈਂ ਦੇਖ ਰਿਹਾ ਕਿ ਮਨਜੀਤ ਸਿੰਘ ਜੀ ਆਂਦੇ ਕਿ ਮੈਨੂੰ ਉਦਾਸੀ ਨਹੀਂ ਸੀ, ਮੈਨੂੰ ਇਹ ਸੀ ਕਿ ਡਿਊਟੀ ਪਹਿਲ ਹੈ, ਫਿਰ ਜਨਮ ਦਿਨ ਹੈ, ਜਨਮ ਦਿਨ ਤਾਂ ਆਏ ਸਾਲ ਆ ਜਾਂਦਾ, ਡਿਊਟੀ ਜਿਹੜੀ ਹੈ ਉਹ ਪਹਿਲ ਦੇ ਆਧਾਰ ਤੇ ਨਿਭਾਉਣੀ।
ਡਿਊਟੀ ਨੂੰ ਹੀ ਪਹਿਲ ਦੇਣੀ ਚਾਹੀਦੀ ਹੈ। ਜੇ ਡਿਊਟੀ ਦੇ ਨਾਲ ਹੀ ਬੰਦੇ ਦੀ ਪਛਾਣ ਆ, ਹੋ ਸਕਦਾ ਇਹਨਾਂ ਵਰਗੇ ਮਨਜੀਤ ਸਿੰਘ ਘਰ 'ਚ ਬੈਠੇ ਹੋਣ, ਪਰ ਇਹ ਮਨਜੀਤ ਸਿੰਘ ਹੋਣਾ ਦੀ ਇੱਥੇ ਡਿਊਟੀ ਆ, ਏਐਸਆਈ ਹੈ ਤੇ ਡਿਊਟੀ ਕਰਕੇ ਇਹਨਾਂ ਦੀ ਪਛਾਣ ਹੈ। ਪਹਿਲ ਵੀ ਡਿਊਟੀ ਨੂੰ ਦੇਣੀ ਚਾਹੀਦੀ, ਕੰਮ ਨੂੰ ਪਹਿਲ ਦੇਣੀ ਚਾਹੀਦੀ ਹੈ। ਮੈਂ ਤੇ ਇਹ ਕੰਮ ਪ੍ਰਤੀ ਆਕਰਸ਼ਿਤ ਹਾਂ।
ਬਹੁਤ ਬਹੁਤ ਧੰਨਵਾਦ ਜੀ। ਜਿੱਥੇ ਏਐਸਆਈ ਮਨਜੀਤ ਸਿੰਘ ਜੀ ਦਾ ਫੈਮਿਲੀ ਮੈਂਬਰ ਪਹੁੰਚੇ ਹੋਏ ਨੇ, ਉੱਥੇ ਹੀ ਜਿਹੜੇ ਆਉਣ ਜਾਣ ਵਾਲੇ ਨੇ ਉਹ ਵੀ ਤਾਰੀਫਾਂ ਕਰ ਰਹੇ ਨੇ ਕਿ ਸਰਦਾਰ ਮਨਜੀਤ ਸਿੰਘ ਜਿਹੜੇ ਜਿਹੜੇ ਟ੍ਰੈਫਿਕ ਪੁਲਿਸ ਦੇ ਵਿੱਚ ਏਐਸਆਈ ਨੇ, ਬਤੌਰ ਏਐਸਆਈ ਆਪਣੀ ਡਿਊਟੀ ਨਿਭਾ ਰਹੇ ਨੇ, ਪਰ ਆਪਣਾ ਜਨਮ ਦਿਨ ਵੀ ਉਹਨਾਂ ਨੇ ਡਿਊਟੀ ਦੇ ਦੌਰਾਨ ਹੀ ਮਨਾਇਆ, ਇਸ ਲਈ ਉਹਨਾਂ ਦੀਆਂ ਤਾਰੀਫਾਂ ਬਣ ਵੀ ਰਹੀਆਂ ਨੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਤਰਨਵੀਰ ਜਲਾਲੀ, ਅੰਮ੍ਰਿਤਸਰ।